ਬਾਬਾ ਜੀ, ਥੋੜਾ ਜਿਹਾ ਨਾ ਸੰਗਤਾਂ ਨੂੰ ਗੁਰੂ ਰਾਮ ਰਾਏ ਜੀ ਦਾ ਇਤਿਹਾਸ ਦੱਸੋ, ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੋ।
ਗੁਰੂ ਰਾਮ ਰਾਏ ਮਹਾਰਾਜ ਜੀ ਬਾਬਾ ਗੁਰਦਿੱਤਾ ਜੀ ਦੇ ਪੋਤਰੇ, ਗੁਰੂ ਹਰਰਾਏ ਜੀ ਦੇ ਬੇਟੇ ਸਨ, ਵੱਡੇ ਬੇਟੇ। 1646 ਦੇ ਵਿੱਚ ਚੇਤਰ ਵਦੀ ਪੰਜਵੀਂ ਦਿਨ ਸੋਮਵਾਰ ਨੂੰ ਗੁਰੂ ਮਹਾਰਾਜ ਨੇ ਕੀਰਤਪੁਰ ਸਾਹਿਬ ਵਿੱਚ ਅਵਤਾਰ ਧਾਰਿਆ ਮਾਤਾ ਕੋਟ ਕਲਿਆਣੀ ਦੀ ਕੁੱਖ ਨੂੰ। ਤੇ ਉਹਦੇ ਬਾਅਦ ਦੇ ਵਿੱਚ 13 ਸਾਲ ਦੀ ਉਮਰ ਦੇ ਵਿੱਚ ਜਦੋਂ ਔਰੰਗਜ਼ੇਬ ਨੇ ਗੁਰੂ ਹਰਰਾਏ ਜੀ ਨੂੰ ਬੁਲਾਇਆ ਤੇ ਮਹਾਰਾਜ ਜੀ ਨੇ ਤਿੰਨ ਵਾਰੀ ਬੁਲਾਇਆ ਤੇ ਸੋਢੀ ਵੀ, ਬੇਦੀ ਵੀ ਸਾਰੇ ਬੈਠੇ ਸੀ। ਤੇ ਗੁਰੂ ਰਾਮ ਰਾਏ ਜੀ ਕਹਿੰਦੇ, ਅਗਰ ਬੁਲਾਵਾ ਆਇਆ ਪਿਤਾ ਜੀ, ਮੈਂ ਜਾਊਂਗਾ। ਤੇ ਉੱਥੋਂ ਦਿੱਲੀ ਲਈ ਗੁਰੂ ਮਹਾਰਾਜ ਜੀ ਗਏ। ਉੱਥੇ ਔਰੰਗਜ਼ੇਬ ਨੂੰ 72 ਕਰਾਮਾਤਾਂ ਦਿਖਾਈਆਂ। ਪਹਿਲੀ ਕਰਾਮਾਤ ਜਿਹੜੀ ਕੀਰਤਪੁਰ ਸਾਹਿਬ ਦੇ ਵਿੱਚ ਮਾਤਾ ਨੇ ਜਦੋਂ ਬੈਲ ਨਹੀਂ ਦਿੱਤੇ, ਕੀਰਤਪੁਰ ਦੀ ਪਰਿਕਰਮਾ ਬਗੈਰ ਬੈਲਾਂ ਤੋਂ ਰਥ ਦੀਆਂ ਕਰਵਾ ਦਿੱਤੀਆਂ। ਉਹੀ ਰਥ ਹੈ ਜਿਹੜਾ ਕਿ ਭਾਈ ਰੂਪੇ ਖੜਾ ਹੈ। ਉਹੀ ਰਥ ਮਾਤਾ ਗੰਗਾ ਪੁੱਤਰ ਦੀ ਦਾਤ ਦੇ ਲੈਣ ਲਈ ਬਾਬਾ ਬੁੱਢਾ ਜੀ ਕੋਲ ਗਈ ਸੀ। ਉਹ ਤੋਂ ਬਾਅਦ ਦੇ 1676 ਦੇ ਵਿੱਚ ਗੁਰੂ ਮਹਾਰਾਜ ਜੀ ਦੂਨ ਘਾਟੀ ਦੇ ਵਿੱਚ ਆ ਗਏ। ਇੱਥੇ ਜਿਹੜਾ ਰਾਜਾ ਸੀ ਫਤਿਹ ਚੰਦ ਨੇ ਇਹਨਾਂ ਨੂੰ ਤਿੰਨ ਪਿੰਡ ਦਿੱਤੇ। ਬਾਅਦ ਦੇ ਵਿੱਚ ਉਹਨਾਂ ਦੇ ਬੇਟੇ ਨੇ ਚਾਰ ਪਿੰਡ ਦਲੀਪ ਚੰਦ ਨੇ ਦਿੱਤੇ। ਸੱਤ ਪਿੰਡਾਂ ਦਾ ਰਾਜ ਗੁਰੂ ਮਹਾਰਾਜ ਨੂੰ ਰਿਆਸਤ ਦਿੱਤੀ। ਇੱਥੇ ਆ ਕੇ ਗੁਰੂ ਮਹਾਰਾਜ ਜੀ ਨੇ ਅਜਮਤ ਦੀ ਇੱਕ ਛੜੀ ਗੱਡੀ, ਜਿਹਨੂੰ ਅੱਜ ਕੱਲ੍ਹ ਝੰਡਾ ਜੀ ਦੇ ਨਾਂ ਤੇ ਜਾਣਦੇ ਆ। ਇਸ ਲਈ ਹਰ ਸਾਲ ਇਸ ਚੇਤਰ ਦੀ ਪੰਚਮੀ ਨੂੰ ਗੁਰੂ ਮਹਾਰਾਜ ਦੀ ਜਨਮ ਦਿਹਾੜੀ 'ਚ ਇੱਥੇ ਮੇਲਾ ਭਰਦਾ।
ਇਸ ਟਾਈਮ ਜਿਹੜੇ ਇੱਥੇ ਗੱਦੀ ਨਸ਼ੀਨ ਨੇ, ਕੌਣ ਨੇ ਜੀ?
ਮਹੰਤ ਦਵਿੰਦਰ ਦਾਸ ਜੀ ਨੇ ਜੀ।
ਤੇ ਕਿੰਨਵੀਂ ਗੱਦੀ ਹੈ ਜੀ ਇਹ?
ਇਹ 10ਵੀਂ ਗੱਦੀ ਆ। ਇਹਨਾਂ ਦੇ ਜਿਹੜੇ ਗੁਰੂ ਮਹਾਰਾਜ ਜੀ ਸੀ, ਉਹ ਅੰਦਰੇ ਚਰਨ ਦਾਸ ਜੀ ਸੀ। ਪਹਿਲੇ ਗੁਰੂ ਅਉਧ ਦਾਸ ਜੀ, ਹਰਪ੍ਰਸਾਦ ਦਾਸ ਜੀ, ਹਰਸੇਵਕ ਦਾਸ ਜੀ, ਸਰੂਪ ਦਾਸ ਜੀ, ਪ੍ਰੀਤਮ ਦਾਸ ਜੀ, ਪ੍ਰੀਤ ਨਰੈਣ ਦਾਸ ਜੀ, ਨਰੈਣ ਦਾਸ ਜੀ ਦੇ ਬਾਅਦ ਦੇ ਵਿੱਚ ਪ੍ਰਯਾਗ ਦਾਸ ਜੀ, ਲక్ష్ਮਣ ਦਾਸ ਜੀ, ਅੰਦਰੇਸ਼ ਚਰਨ ਦਾਸ ਜੀ। ਇਸ ਟਾਈਮ ਗੱਦੀ ਦੇ ਮਾਲਕ ਜਿਹੜੇ ਨੇ ਗੁਰੂ ਮਹਾਰਾਜ ਦਵਿੰਦਰ ਦਾਸ।
ਇੱਕ ਇੱਥੇ ਕਈ ਸੰਗਤਾਂ ਆਪਣਾ ਦਸਵੰਧ ਚੜਾਉਣ ਆਉਂਦੀਆਂ ਨੇ।
ਹਾਂਜੀ, ਪਹਿਲਾਂ
ਉਹਨਾਂ ਦਾ ਕੀ ਇਤਿਹਾਸ ਹੈ ਜੀ? ਇਹ ਦਸਵੰਧ ਕਿਉਂ ਚੜਾਇਆ ਜਾਂਦਾ ਇੱਥੇ?
ਇਹ ਸਿੱਖ ਧਰਮ ਦੀ ਪਰੰਪਰਾ ਜੀ। ਸਾਰੇ ਸਿੱਖ ਧਰਮ ਦੇ ਵਿੱਚ ਗੁਰੂ ਅਮਰਦਾਸ ਜੀ ਨੇ ਪਰੰਪਰਾ ਚਲਾਈ ਸੀ ਦਸਵੰਧ ਦੀ। ਇਹ ਵੀ ਗੁਰੂ ਘਰ ਹੈ, ਸਿੱਖਾਂ ਦੇ ਨਾਲ ਸੰਬੰਧਿਤ ਹੈ। ਤੇ ਮਹਾਰਾਜ ਜੀ ਨੇ ਇੱਥੇ ਆ ਕੇ ਉਦਾਸੀ ਧਰਮ ਗੁਰੂ ਜਿਹੜੇ ਬਾਬਾ ਗੁਰਦਿੱਤਾ ਜੀ ਸੀ, ਉਹ ਛੇਵੇਂ ਪਾਤਸ਼ਾਹ ਨੇ ਗੁਰੂ ਬਾਬਾ ਸ਼੍ਰੀ ਚੰਦ ਜੀ ਨੂੰ ਗੱਦੀ ਦੇ ਲਈ ਦਿੱਤੇ ਸੀ। ਉਹ ਜਿਹੜੀ ਬਾਬਾ ਸ਼੍ਰੀ ਚੰਦ ਦੀ ਗੱਦੀ ਹੈ, ਉਹੀ ਇਹ ਗੱਦੀ ਹੈ ਦੇਹਰਾਦੂਨ ਵਾਲੀ, ਤੇ ਮਹਾਰਾਜ ਜੀ ਨੇ ਇੱਥੇ ਵਿੱਦਿਆ ਗ੍ਰਹਿਣ ਕੀਤੀ ਹੈ ਤੇ ਇਹ ਡੇਰਾ ਉਦਾਸੀਆਂ ਦਾ।
ਇੱਕ ਬਾਬਾ ਜੀ, ਇੱਥੇ ਲਲੇਰ ਵੀ ਚੜਾਏ ਜਾਂਦੇ ਨੇ, ਵਿਆਹ ਸ਼ਾਦੀਆਂ ਤੇ ਜੋੜੀਆਂ ਆਉਂਦੀਆਂ ਨੇ, ਲਲੇਰ ਵੀ ਚੜਾਏ ਜਾਂਦੇ ਆ।
ਹਾਂਜੀ, ਜਿਸ ਤਰ੍ਹਾਂ ਹਾਂ, ਜੋੜੀ ਦਾ ਰੁਪਈਆ ਚੜ੍ਹਦਾ।
ਉਹਨਾਂ ਬਾਰੇ ਵੀ ਦੱਸੋ ਸੰਗਤਾਂ ਨੂੰ ਥੋੜ੍ਹਾ ਜਿਹਾ।
ਜਿਸ ਤਰ੍ਹਾਂ ਲਲੇਰ ਦਾ ਜਦੋਂ ਸ਼ਾਦੀ ਦਾ, ਜਦੋਂ ਅਸੀਂ ਕੋਈ ਵੀ ਖੁਸ਼ੀ ਦਾ ਕੰਮ ਕਰਦੇ ਹਾਂ, ਸ਼ਾਦੀ ਹੁੰਦੀ ਆ, ਜਨਮ ਹੁੰਦਾ, ਤੇ ਅਸੀਂ ਗੁਲਾਬ ਚੜਾਉਂਦੇ ਹਾਂ, ਅਰਦਾਸ ਕਰਦੇ ਹਾਂ ਤੇ ਚੜਾਵਾ ਦਿੰਦੇ ਹਾਂ। ਗੁਰੂ ਮਹਾਰਾਜ ਦੀਆਂ ਖੁਸ਼ੀਆਂ।
ਹਾਂਜੀ, ਨਾਮ ਕੀ ਹੈ ਜੀ ਤੁਹਾਡਾ?
मैं पुजारी अनिल दास।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
मैं तो बचपन से ही हूँ, लेकिन 40 साल से मैं पूजा कर रहा हूँ।
ਅੱਛਾ, ਤੇ ਜਿਹੜਾ ਅੱਜ ਝੰਡਾ ਚੜਾਇਆ ਜਾਣਾ, ਇਹਦੇ ਲਈ ਨਿਸ਼ਾਨ ਸਾਹਿਬ ਐਤਕੀ ਫਿਰ ਨਵਾਂ ਲੱਗਿਆ ਜਾਂ ਪੁਰਾਣਾ ਹੀ ਹੈ?
नवा लेके आए हैं।
ਅੱਛਾ ਜੀ, ਨਵਾਂ ਚੜ੍ਹ ਰਿਹਾ ਹੁਣ?
नहीं, उन पुराना चढ़ा रहे हैं।
ਅੱਛਾ, ਚੜ੍ਹ ਪੁਰਾਣਾ ਰਿਹਾ ਹੈ।
हाँ, लेके नया आए हैं।
ਕੀ ਪ੍ਰਥਾ ਕੀ ਹੈ ਜੀ, ਜਰਾ ਤਾਂ
ये हर 3 साल पे लाते हैं। गुरु रामराय जी महाराज का जन्मदिन होता है। जन्मदिन के उपलक्ष्य में गुरु रामराय जी ने शक्ति ध्वज झंड यहाँ लगाया था, तब से ये प्रथा चली आ रही है। ये गुरु रामराय जी का इस दिन, आज के दिन गुरु रामराय जी का जन्मदिन होता है।
उसके उपलक्ष्य में झंडा साहब चढ़ाया।
झंडा साहब।
और कितनी का मान्यता है देहरादून के अंदर इसकी?
है?
कितनी मान्यता है इसकी देहरादून के अंदर झंडा साहिब की?
झंडा साहब को देहरादून तो मानता ही है, लेकिन हमारा जो है पंजाब, यूपी, हरियाणा, उत्तर प्रदेश, पूरा गढ़वाल, सारे आते हैं हमारे यहाँ, यहाँ पे मानने वाले।